जब क्रिश्चियन हो के भी तुम अपने शादियों के रीति रिवाजों के सिरों के पर वही उठाए फिरते हो जो दूसरे लोग उठाए फिरते हैं शोक करो इस बात का कर, शर्म करो और दुख मनाओ इस बात लेकिन हमें शोक नहीं पहले जब ब्लेसिंग नहीं थी तो चर्च में सुबह आठ बजे आके बैठ जाते अब जब परमेश्वर ने सब कुछ दे दिया तो अब बारह बजे चर्च में आते खुदा दा सबको बड्डा कलाम ਇਹੀ ਬਿਆਨ ਕਰਦਾ ਤੁਹਾਨੂੰ ਹਜ਼ਾਰਾਂ ਕਿਲੋਮੀਟਰ ਦੂਰ ਮੰਦਰਾ ਮਸੀਤਾਂ ਦੇ ਪਹਾੜਾਂ ਤੇ ਜਾਣ ਦੀ ਲੋੜ ਨਹੀਂ ਜਾਂਦੇ ਉਹ ਦਾ ਆਰਾਮ ਦੇ ਨਾਲ ਆਉਂਦੇ ਉਹ ਦਾ ਧਾੜੀ ਬਾਸੀ ਖਾਈ ਚ ਟਿੱਗੀ ਹੁੰਦੀ ਜਿਹੜੇ ਰੱਬ ਨੂੰ ਪੂਜਣ ਜਾ ਰਹੇ ਕੀ ਗੱਲ ਉਹਨੂੰ ਪਤਾ ਨਹੀਂ ਮੇਰੇ ਬੱਚੇ ਆਏ ਆ ਮੇਰੇ ਕੋਲ ਜੋ ਕਿ ਉਹ ਰੱਬ ਨਹੀਂ ਆ ਉਹ ਸਾਡੇ ਹਿੰਦੂ ਸਿੱਖ ਸਮਾਜ ਦੇ ਬਾਰੇ ਬੜਾ ਗਲਤ ਬੋਲਣਾ ਵੀ ਆਲਰੇਡੀ ਉਹਨਾਂ ਦਾ ਕੰਮ ਚੱਲ ਜਾ ਮੇਰੀ

ਜੇ ਉਹ ਜੇ ਟੇਲਰ ਆਹ ਤੋਂ ਮਤਲਬ ਇਹ ਤੁਹਾਨੂੰ ਮਿਲਣਾ ਚਾਹੀਦਾ ਜੇ ਨੌਕਰੀ ਮਿਲ ਜੇ ਸਰਕਾਰੀ ਇਹਨਾਂ ਮੇਰਾ 70 ਕੁ ਦਾ ਨੌਕਰੀ ਵਿੱਚ ਤੇਰੇ ਜੀ ਪਰੰਪਰ ਪਰਵਰਤਨ ਕਰ ਆ ਰਿਹਾ ਹੈ। ਆਪਕੇ ਸਾਧਾਰੀ ਮਚੇਵਾ ਦੇ ਤਾਂ ਕੋਈ ਮੈਸੇਜ ਦਿੱਤੇ ਰੱਖੋ। ਮੇਰੇ ਸਾਹਦ ਕੋਈ ਅਸੀਂ ਵੀਡੀਓ ਦਈਆਂ ਹੋਈਆਂ ਵਿੱਚ ਹਿੰਦੂ ਵੀ ਕੀ ਰਵਾਜਾਂ ਹੋਰ ਸਿੱਖਾਂ ਦੇ ਵੀ ਰਿਵਾਜ ਹੈਗੇ ਸਾਰਿਆਂ ਬਾਰੇ ਮਾੜਾ ਬੋਲਦਾ ਪਿਆ। ਨੰਬਰ ਪਰੇ ਉਹ ਬੈਟਰੀ ਕੋਈ ਹੈਂਡਲਿੰਗ ਹੈ ਤਾਂ ਉਹਨੂੰ ਆਪਾਂ ਠੀਕ ਕਰ ਸਕਦੇ ਹਾਂ ਉਹ ਆਪਣੇ ਟੋਪ ਨੂੰ ਜਿਹੜੀ ਚੀਜ਼ ਕਰ ਰਿਆ ਉਹ ਬਿਲਜੀਅਰ ਦੇ ਆ। ਇਹ ਬਸ ਹਰ ਜੀ ਸਾਰੇ ਨੂੰ ਮੜਿਆ ਇੱਕ ਤਾਂ ਲੈਂਡ ਦੀ ਲੋੜ ਹੈ ਜੀ ਇੱਥੋਂ ਤੇ ਪੂਰੇ ਪੰਜਾਬ ਦੇ ਖੰਡਵਾ ਦੇ ਜਿਹੜਾ ਇਹਨਾਂ ਨੂੰ ਵੇਖ-ਵੇਖ ਕੇ ਵੱਧ ਰਿਹਾ ਹੈ। ਕਸਰ ਕਿੱਥੇ ਕਿੱਥੇ ਹੋ ਰਿਹਾ 11 ਤਰੀ ਨੂੰ ਮੈਂ ਕੰਮ ਨਹੀਂ ਸਰ ਜੀ ਚਾਹੋ ਸੀਪੀ ਸਾਹਿਬ ਨੂੰ ਤੁਸੀਂ ਡਾਲੇ ਲੈਣਾ ਸੀਪੀ ਸਾਹਿਬ ਨੂੰ ਦਿੱਤਾ ਤੁਸੀਂ ਉਹਨਾਂ ਨੂੰ ਅਲੱਗ ਤੋਂ ਦਿੱਤਾ ਨਹੀਂ ਨਹੀਂ ਇਹ ਨਹੀਂ ਦਿੱਤਾ ਇਸ ਮੈਡਮ ਬੈਂਕ ਸਾਡੀ ਇਹ ਹੈ ਵੀ ਸਮਾਜਿਕ ਭਾਗ ਨੂੰ ਜੀ ਜੋ ਨਿਰਭੈ ਸੁਭਾਨ ਵਾਲਮੀਕਾ ਜੀ ਜੈ ਜੋ ਬਲੇ ਸੋ ਨਿਹਾਲ ਆਦਰਯਾ ਕਾਲ ਜੈ ਸ਼੍ਰੀਮ ਸ਼ਿਰਸ਼ੀਰੀ 108 ਮਹਾ ਮੰਦलेश्वर ਸੁਆਮੀ ਅਸ਼ਨੀਲ ਮਹਾਰਾਜ ਬਾਲਾਈ dham ਕਾਲੇਗਨਪੁਰ ਚੇਟਾ ਅੱਜ ਅਸੀਂ ਡੀਸੀ ਸਾਹਿਬ ਨੂੰ ਤੇ ਪੁਲਿਸ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਜਿਹਦੇ ਵਿੱਚ ਨਰੂਲਾ ਇੱਥੇ 11 ਤਰੀਕ ਨੂੰ ਪ੍ਰੋਗਰਾਮ ਕਰ ਰਿਹਾ ਆ ਉਹ ਹਿੰਦੂ ਸਮਾਜ ਸਿੱਖ ਸਮਾਜ ਬਾਲਮਿਕ ਸਮਾਜ ਹਰ ਸਮਾਜ ਦੇ ਖਿਲਾਫ ਭੋਲੀ ਭਾਲੀ ਜਨਤਾ ਨੂੰ ਭੜਕਾ ਰਿਹਾ ਹੈ ਉਹਨਾਂ ਦੇ ਕਹਿ ਰਿਹਾ ਕਦੀ ਕਹਿ ਰਿਹਾ ਕਿ ਮੈਂ ਤੁਹਾਨੂੰ ਇੱਕ ਤੇਲ ਦਵਾਂਗਾ ਕਿ ਉਹਨਾਂ ਸਰਕਾਰੀ ਨੌਕਰੀ ਮਿਲ ਜੇਗੀ ਕਦੀ ਏਡਸ ਮੈਂ ਠੀਕ ਕਰ ਦਾਂਗਾ ਕਿਸ ਨੂੰ ਕੁਛ ਕਹਿ ਰਿਹਾ ਕਿਸ ਨੂੰ ਕੁਛ ਕਹਿ ਰਿਹਾ ਹੈ ਜਿਹੜੀ ਭੋਲੀ ਭਾਲੀ ਜਨਤਾ ਹੈ ਉਹਨਾਂ ਨੂੰ ਗਮਰਾਹ ਕਰ ਰਿਹਾ ਹੈ ਇਸ ਕਰਕੇ ਅਸੀਂ ਮੰਗ ਪੱਤਰ ਦਿੱਤਾ ਕਿ ਉਹਰਾ ਪ੍ਰੋਗਰਾਮ ਕੈਨਸਲ ਕੀਤਾ ਜਾਵੇ ਜੇ ਪ੍ਰਸ਼ਾਸਨ ਉਹਰਾ ਪ੍ਰੋਗਰਾਮ ਕੈਨਸਲ ਨਹੀਂ ਕੀਤਾ ਫਿਰ ਸਾਡਾ ਸੰਘਰਸ਼ ਤੇਜ ਕੀਤਾ ਜਾਏਗਾ જય ਸ਼੍ਰੀ ਰਾਮ જય ਸ਼੍ਰੀ ਰਾਮ ਅਕਸਰ ਇਹ ਬਿਆਨ ਦਿੱਤੇ ਵਟ ਇਸ ਵਾਰ ਕੀ ਹੋਇਆ ਵੀ ਤੁਸੀਂ ਆ ਕੇ ਆਏ ਕਿਉਂਕਿ ਹਰ ਵਾਰ ਯਾਰ ਪ੍ਰਚਾਰਚਰ ਤੋਂ ਉਹ ਕਹਿੰਦੇ ਕਹਿੰਦੇ ਆ ਅਸੀਂ ਹਰ ਪ੍ਰਚਾਰਜਰ ਨੂੰ ਦਿੰਦਾ ਬਿਆਨ ਅਸੀਂ ਉਸੇ ਟਾਈਮ ਉਰੇ ਖਿਲਾਫ ਕੰਪਲੇਂਟ ਦੇ ਦਿੱਤੀ ਆ ਪੁਲਿਸ ਪ੍ਰਸ਼ਾਸਨ ਕੋ ਕਾਫੀ ਚੇੜੀਆਂ ਪੈਂਡਿੰਗ ਪਈਆਂ ਕੰਪਲੇਂਟਾਂ ਜਿਹੜੀਆਂ ਕਿ ਅੱਜ ਅਸੀਂ ਕਮਿਸ਼ਨ ਸਾਹਿਬ ਨਾਲ ਵੀ ਗੱਲ ਕੀਤੀ ਹੈ ਕਿ ਜਿਹੜੀਆਂ ਪੈਂਡਿੰਗ ਉਹਨਾਂ ਨੇ ਵਿਸ਼ਵਾਸਨ ਦਿੱਤਾ ਹੈ ਕਿ ਜਿਹੜੀਆਂ ਤੁਹਾਡੀਆਂ ਪੈਂਡਿੰਗ ਕੰਪਲੇਂਟਾਂ ਪਈਆਂ ਉਹ ਵੀ ਕੱਢੀਆਂ ਜਾਣਗੀਆਂ ਤੇ ਅੰਦਰ ਤੇ ਕਾਰਵਾਈ ਕੀਤੀ ਜਾਏਗੀ ਠੀਕ ਹੈ ਵੈਕੁਰਜੀ ਕਾ ਖਾਲਸਾ ਵੈਕੁਰਜੀ ਕੀ ਫਤਿਹ ਦਾਸ ਜੋਗਾ ਸਿੰਘ ਬਡਾਲਾ ਰੰਗਰੇਟੇ ਸਿੰਘ ਸਭਾ ਪੰਜਾਬ ਔਰ ਅੱਜ ਸਾਡੇ ਪ੍ਰਧਾਨ ਲਕੀਵੈਤ ਜੀ ਔਰ ਬਾਬਾ ਸਨੀ ਸੋਤਾ ਜੀ ਔਰ ਵੱਖ-ਵੱਖ ਜਥੇਬੰਦੀਆਂ ਨੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਜੋ ਮੰਗ ਪੱਤਰ ਦਿੱਤਾ ਗਿਆ ਜੋ ਅੰਕਰ ਨਰੂਲਾ ਵੱਲੋਂ ਇੱਕ ਇੱਥੇ ਪ੍ਰੋਗਰਾਮ ਰੱਖਿਆ ਗਿਆ 11 ਤਰੀਕ ਨੂੰ ਉਹਦੇ ਸਬੰਧੀ ਔਰ ਜਿਹੜਾ ਪੰਜਾਬ ਦੇ ਵਿੱਚ ਇਹ ਜਿਹੜਾ ਜਬਰੇ ਧਰਮ ਪਰਵਰਤਨ ਕਰਾ ਰਿਹਾ ਔਰ ਧਰਮਾਂ ਦੇ ਖਿਲਾਫ ਬੋਲ ਕੇ ਜਿਹੜਾ ਸਾਰਿਆਂ ਨੂੰ ਉਪਮਾਨਿਤ ਕਰ ਰਿਹਾ ਉਹਦੇ ਸਬੰਧੀ ਜਿਹੜੀਆਂ ਸਾਰੇ ਧਰਮਾਂ ਦੇ ਲੋਕ ਇੱਥੇ ਇਕੱਠੇ ਹੋਏ ਸੀ ਔਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਜਿਹਦੇ ਵਿੱਚ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਪਹਿਲਾਂ ਵੀ ਆਪ ਜੀ ਨੂੰ ਵੱਖ-ਵੱਖ ਜਥੇਬੰਦੀਆਂ ਵੱਲੋਂ ਸ਼ਿਕਾਇਤਾਂ ਦਿੱਤੀਆਂ ਗਈਆਂ ਪਰ ਆਪ ਜੀ ਨੇ ਕੋਈ ਗੌਰ ਨਹੀਂ ਕੀਤਾ ਔਰ ਜਦ ਕੋਈ ਵੱਡਾ ਐਕਸ਼ਨ ਹੁੰਦਾ ਤੇ ਫਿਰ ਜਿਹੜੀ ਆ ਇਹ ਸਰਕਾਰਾਂ ਵਾ ਇਹਨਾਂ ਨੂੰ ਭੱਜ ਦੌੜ ਪੈ ਜਾਂਦੀ ਆ ਅਸੀਂ ਚਾਹੁੰਦੇ ਕਿ ਜਿਹੜਾ 11 ਤਰੀਕ ਦਾ ਪ੍ਰੋਗਰਾਮ ਰੱਖਿਆ ਗਿਆ ਉਹ ਪ੍ਰੋਗਰਾਮ ਇਹਨਾਂ ਦਾ ਰੱਦ ਕੀਤਾ ਜਾਵੇ ਨਹੀਂ ਤਾਂ ਫਿਰ ਜਿਹੜੀਆਂ ਜਥੇਬੰਦੀਆਂ ਔਰ ਵੱਖ-ਵੱਖ ਧਰਮਾਂ ਦੀ ਇਹ ਸਾਰੇ ਲੋਕ ਇਕੱਠੇ ਹੋਣਗੇ ਜਿਹਦੇ ਵਿੱਚ ਨਿਆਂਗ ਸਿੰਘ ਜਥੇਬੰਦੀਆਂ ਵੀ ਸ਼ਾਮਿਲ ਹੋਣਗੀਆਂ ਫਿਰ ਉੱਥੇ ਦਾ ਜਿਹੜਾ ਜੋ ਵੀ ਸਿਸਟਮ ਹੋਏਗਾ ਉਹਦਾ ਜ਼ਿੰਮੇਵਾਰ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਹੋਏਗਾ ਕਿਉਂਕਿ ਕਾਰਨ ਕਿ ਸਮਝਦੇ ਹਮੇਸ਼ਾ ਹੀ ਉਹਨਾਂ ਦੇ ਕਲਾਸ ਕੰਪਲੀਟ ਹੁੰਦੇ ਹਨ ਕਾਰਨ ਕਾਰਨ ਇਹ ਆ ਜੀ ਵੇਖੋ ਇੱਕ ਬੰਨੇ ਗੁਰੂ ਨਾਨਕ ਦੇਵ ਜੀ ਸਭ ਤੋਂ ਪਹਿਲੇ ਗੁਰੂ ਹੋਏ ਨੇ ਔਰ ਜਿਨ੍ਹਾਂ ਨੇ ਆਪਣੇ ਲੋਕਾਂ ਨੂੰ ਇਕੱਠੇ ਹੋਣ ਦਾ ਉਪਦੇਸ਼ ਵੀ ਦਿੱਤਾ ਵਾ ਔਰ ਵਕ ਵਕ ਜਿੱਥੇ-ਜਿੱਥੇ ਵੀ ਗਏ ਵਕ ਵਕ ਧਰਮਾਂ ਨੂੰ ਉਹਨਾਂ ਨੇ ਨਾਲ ਲਾਇਆ ਅੱਜ ਵੀ ਆਪਾਂ ਹਰਮੰਦਰ ਸਾਹਿਬ ਜਾਣੇ ਆ ਤੇ ਉੱਥੇ ਚਾਰ ਦਰਵਾਜ਼ੇ ਰੱਖੇ ਗਏ ਆ ਚੌ ਵਰਨਾਂ ਨੂੰ ਸਾਂਝੇ ਕਿ ਸਾਰਿਆਂ ਨੂੰ ਉਥੇ ਜਿਹੜਾ ਵਾ ਮਾਨ ਸਨਮਾਨ ਦਿੱਤਾ ਜਾਂਦਾ ਪਰ ਇਹ ਇਹ ਧਰਮ ਵੱਖਰਾ ਹੀ ਆ ਜਿਹੜਾ ਆਂਦਾ ਹੈ ਕਿ ਤੁਸੀਂ ਕਿਸੇ ਦਾ ਪ੍ਰਸ਼ਾਦ ਨਹੀਂ ਲੈਣਾ ਕਿਸੇ ਦਾ ਜਿੱਦਾਂ ਛਪੀਲਾਂ ਲੱਗਦੀਆਂ ਹੁਣ ਗਰਮੀ ਦੇ ਵਿੱਚ ਹੁਣ ਇਹਨਾਂ ਦੇ ਬਿਆਨ ਹੈ ਕਿ ਕਿਤੇ ਕਿਸ ਨੇ ਭਾਵੇਂ ਤੁਸੀਂ ਧਿਆਏ ਮਰ ਜਾਓ ਉਥੋਂ ਕਿਸ ਨੇ ਜਲਵ ਨਹੀਂ ਪੀਣਾ ਠੀਕ ਹੈ ਜੀ ਔਰ ਇਹ ਸਾਡੇ ਪਰਿਵਾਰਾਂ ਦੇ ਵਿੱਚ ਪਾੜਾ ਪਾ ਰਹੇ ਆ ਔਰ ਜਬਰੀ ਧਰਮ ਪਰਿਵਰਤਨ ਕਰਾ ਰਹੇ ਕਹਿ ਰਹੇ ਕਿ ਅਸੀਂ ਜਿੱਥੇ ਕੋਈ ਆਪਣਾ ਕੈਂਸਰ ਵਾਲਾ ਬੰਦਾ ਜਿਹੜਾ ਕੋਈ ਜਿਆਦਾ ਤੁਰ ਫੇਰ ਨਹੀਂ ਸਕਦਾ ਜਿਹੜਾ ਜਿਹੜਾ ਵੀਰ ਚੇਪ ਤੇ ਉਹ ਵੀ ਉਠਾ ਸਕਦੇ ਆ ਉਹ ਇੱਥੇ ਸਵਾਲ ਪੈਦਾ ਹੁੰਦਾ ਆ ਕਿ ਜੇਕਰ ਇਹ ਲੋਕਾਂ ਨੂੰ ਉਠਾਉਂਦੇ ਆ ਤੇ ਇਹਨਾਂ ਦੇ ਜਿਹੜਾ ਪਹਿਲਾ ਗੁਰੂ ਆ ਜਿਹੜਾ ਵੀ ਪੌਪ ਕੋਈ ਦੱਸਦੇ ਨੇ ਉਹਨੂੰ ਕਿਉਂ ਨਹੀਂ ਉਠਾਇਆ ਜਾਂਦਾ ਕਿਉਂਕਿ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ ਅੰਧਵਿਸ਼ਵਾਸ ਫਲਾ ਰਹੇ ਆ ਅਸੀਂ ਇਸ ਅੰਧਵਿਸ਼ਵਾਸ ਤੋਂ ਇਹਨਾਂ ਲੋਕਾਂ ਨੂੰ ਸचेत ਕਰ ਰਹੇ ਆ ਇਸ ਲਈ ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜਿੰਨੀਆਂ ਵੀ ਇਹਨਾਂ ਦੇ ਅੰਕਰ ਨਰੂਲਾ ਦੇ ਖਿਲਾਫ ਪਹਿਲਾਂ ਹੀ ਬੜੀਆਂ ਸ਼ਿਕਾਇਤਾਂ ਕੀਤੀਆਂ ਪਰ ਕਿਸੇ ਨੇ ਐਕਸ਼ਨ ਨਹੀਂ ਲਿਆ ਜੇਕਰ ਹੁਣ ਵੀ ਐਕਸ਼ਨ ਨਾ ਲਿਆ ਗਿਆ ਤੇ ਫਿਰ ਜਿਹੜਾ ਆਉਣ ਵਾਲਾ ਸੰਘਰਸ਼ੀ ਦੱਸੇਗਾ ਕਿ ਉੱਥੇ ਕੀ ਹੋ ਸਕਦਾ ਇਸ ਲਈ ਪ੍ਰਸ਼ਾਸਨ ਇਸ ਗੱਲ ਦਾ ਜ਼ਿੰਮੇਵਾਰ ਹੋਏਗਾ ਜੇਕਰ ਕੋਈ ਇਹਨਾਂ ਨੇ ਪ੍ਰੋਗਰਾਮ ਉਹਨਾਂ ਦਾ ਨਾਂ ਰੱਦ ਕਰਾਇਆ ਤੇ ਹੋ ਸਕਦਾ ਕਿ ਜਥੇਬੰਦੀਆਂ ਉੱਥੇ ਆਮ ਸਾਹਮਣੇ ਵੀ ਹੋਣ ਇਸ ਲਈ ਇਸ ਮੌਕੇ ਨੂੰ ਜਿਹੜਾ ਵਾ ਸੰਭਾਲਣਾ ਪ੍ਰਸ਼ਾਸਨ ਦੇ ਹੱਥ ਆ ਔਰ ਪ੍ਰਸ਼ਾਸਨ ਨੂੰ ਅਸੀਂ ਦੀ ਅਪੀਲ ਕਰ ਚੁੱਕੇ ਹਾਂ। ਮਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰਾ ਨਾਮ ਪਾਪਾ ਸਰਵਨਾ ਆ ਜੀ। ਜੋ ਬੋਲੇ ਸੋਵੰਦਰ ਪੈ ਸਤਿਗੁਰੂ ਗੋਰੀਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅਜਰ ਅਮਰ ਤ੍ਰੈ ਕਾਲ ਦਰਸ਼ੀ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਭੀਮ ਜੈ ਭਾਰਤ ਜੈ ਸੰਵਿਧਾਨ। ਕਿਉਂਕਿ ਸੰਵਿਧਾਨ ਇਹ ਨਹੀਂ ਕਿਹਾ ਜਾ ਸਕਦਾ ਕਿ ਹਰ ਕੋ ਨੂੰ ਰਾਇਟ ਆ ਆਪਣਾ ਪ੍ਰਚਾਰ ਕਰਨ ਦਾ। ਹਰ ਕੋ ਨੂੰ ਇਹ ਨਹੀਂ ਕਹਿ ਸਕਦੇ ਆਪਾਂ ਪਰ ਜਿਹੜਾ ਪ੍ਰਚਾਰ ਦੇ ਵਿੱਚ ਗਲਤ ਕਿਹਾ ਜਾਣਾ ਉਹ ਜਿਹੜਾ ਗੈਰ ਕਾਨੂੰਨੀ ਆ ਮਤਲਬ ਝੂਠ ਮਾਰਨਾ ਵੀ ਅਸੀਂ ਤੇਲ ਲਾ ਕੇ ਨੌਕਰੀਆਂ ਦਿੰਦੇ ਆ ਫਿਰ ਐਡ ਐਡ ਸਕੂਲ ਕਾਲਜਾਂ ਦੀ ਲੋੜ ਹੀ ਕੋਈ ਨਹੀਂ ਜਿਹੜੇ ਘੋੜੇ ਜਾਂ ਤੇਲ ਦੇ ਟੀਨਰ ਆਖ ਲੈਣੇ ਚਾਹੀਦੇ ਆਪਣੇ ਬੱਚਿਆਂ ਵਾਸਤੇ ਵੀ ਘਰੋਂ ਇੱਕ ਟੀਨ ਸਿਰ ਤੇ ਲੱਦਿਆ ਦੇਣੇ ਨੌਕਰੀ ਦੇ ਗੱਲ ਤਾਂ ਇਹ ਵੀ ਦਾਪੀ ਆਪਾਂ ਕਈ ਸਰ ਰਾਜੀ ਕਰ ਦਿੰਨੇ ਆ ਤੇ ਕੋਈ ਵੀ ਰੋਕ ਨੂੰ ਰਾਜੀ ਕਰ ਦਿੰਨੇ ਆ ਐਡੇ ਐਡੇ ਹਸਪਤਾਲ ਖੋਲੇ ਡਿਗਰੀਆਂ ਕਰਨ ਦੀ ਤੇ ਲੋੜ ਹੀ ਕੋਈ ਨਹੀਂ ਹੈਗੀ ਅੱਜ ਕੱਲ੍ਹ ਪ੍ਰਸ਼ਾਸਨ ਨੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਵਿਸ਼ਵਾਸ ਦਿਵਾਇਆ ਜੀ ਠੀਕ ਹੈ ਇਹ ਵੀ ਇਹਹੀ ਕਿਹਾ ਵੀ ਇਹਨੂੰ ਰੋਕਿਆ ਜਾਵੇ ਪ੍ਰਚਾਰ ਨੂੰ ਜੇ ਪ੍ਰਚਾਰ ਨਾ ਰੁਕਿਆ ਯਾਰਾ ਤਰੀਕੂ ਫੇਰ ਸੰਘਰਸ਼ ਤੇਜ ਹੋਏਗਾ ਬੋਲੇ ਸੋ ਨਿਹਾਲ ਭਗਵਾਨ ਵਾਲਮੀਕ ਮਹਾਰਾਜ ਜੀ ਹੈ ਮੈਂ ਲੱਕੀਵਾਰ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਮੇਰੇ ਨਾਲ ਬਾਬਾ ਸੁਨੀਨਾਦ ਜੀ ਅੱਜ ਸਮੂਹ ਵਾਲਮੀਕੀ ਸਿੱਖ ਤੇ ਹਿੰਦੂ ਜਿੱਥੇ ਬੰਦੀਆਂ ਦੇ ਜਿਹੜੇ ਸੰਤ ਸਮਾਜ ਔਰ ਜਥੇਬੰਦੀਆਂ ਦੇ ਉਧੇਦਾਰਾਂ ਵੱਲੋਂ ਡੀਸੀ ਸਾਹਿਬ ਨੂੰ ਔਰ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਵਾ ਜਿਸ ਵਿੱਚ ਅਸੀਂ ਮੰਗ ਕੀਤੀ ਹੈ ਕਿ ਜਿਹੜਾ ਪਾਸਟਰ ਅੰਕੁਨ ਰੂਲਾਵਾ ਖੰਬੜਾ ਚਰਚ ਤੋਂ ਉਹ 크ਰੁਸੇਡ ਕਰਨ ਜਾ ਰਿਹਾ ਵਾ ਕ੍ਰੁਸੇਡ ਦਾ ਮਤਲਬ ਹੈਗਾ ਜੀ ਧਰਮ ਯੁੱਧ ਅਸੀਂ ਇਹ ਪੁੱਛਣਾ ਚਾਹਨੇ ਆ ਕਿ ਵੀ ਕਾਹਦਾ ਧਰਮ ਯੁੱਧ ਲੱਗਾ ਹੋਇਆ ਕਿਉਂਕਿ ਪ੍ਰਾਤਨ ਸਮੇਂ ਦੇ ਵਿੱਚ ਵੇਖੋ ਤੇ ਤਿੰਨ ਧਰਮਾਂ ਦੇ ਵਿੱਚ ਜਿਹੜਾ ਵਾ ਇਹ ਧਰਮ ਯੁੱਧ ਹੋਇਆ ਸੀਗਾ ਆਪਣੇ ਧਰਮ ਨੂੰ ਉੱਚਾ ਖਾਣ ਵਾਸਤੇ ਇਹਦੇ ਵਿੱਚ ਮੁਸਲਮਾਨ ਆ ਗਏ 크ਿਸਤਨ ਨਗਦੇ ਹੀ ਹੁਦੀ ਆ ਗਏ ਹੁਣ ਜਿਹੜਾ ਇਹ ਜਿਹੜੇ ਜਿਹੜੇ ਇਹ ਕਰਦੇ ਪਏ ਆ ਜਿਹੜਾ ਅੰਕਨੂਰਲਾ ਜਿਹੜਾ ਕ੍ਰੁਸੇਡ ਕਰਦਾ ਪਿਆ ਉਹਦੇ ਵਿੱਚ ਕੀ ਆ ਕਿ ਜਿਹੜਾ ਹਿੰਦੂ ਜਿਹੜੇ ਹਿੰਦੂ ਲੋਕਾਂ ਦਾ ਔਸ਼ਿਕ ਸਮਾਜ ਦੇ ਲੋਕਾਂ ਜਿਹੜੇ ਇਹਨਾਂ ਦਾ ਜਬਰੀ ਔਰ ਲਾਲਚ ਦੇ ਕੇ ਜਾਂ ਬਿਮਾਰੀਆਂ ਦਾ ਠੀਕ ਕਰਨ ਕੁੱਤਾ ਜਾ ਰਿਹਾ ਵਾ ਔਰ ਇਹ ਮੇਜਰ ਜਿਹੜਾ ਵਾ ਕਨਵਰਜਨ ਹੋ ਰਹੀ ਆ ਜਿਹੜੀ ਮਜਬੀ ਸਿੱਖ ਸਮਾਜ ਚੋਂ ਆ ਵਾ ਵਾਲਮੀਕੀ ਸਮਾਜ ਚੋਂ ਆ ਦਲੀ ਸਮਾਜ ਚੋਂ ਆ ਔਰ ਮੇਨ ਜਿਹੜੀ ਹੋ ਰਹੀ ਆ ਬਾਰਡਰ ਬੈਲਟ ਏਰੀਆ ਦੇ ਵਿੱਚ ਜਿਹਦੇ ਵਿੱਚ ਤਰਨਤਾਰਨ ਆ ਗਿਆ ਅੰਮ੍ਰਿਤਸਰ ਆ ਗਿਆ ਗੁਰਦਾਸਪੁਰ ਤੁਸੀਂ ਦੇਖ ਲਓ ਇਹ ਮੇਜਰ ਜਿਹੜੇ ਐ ਏਰੀਏ ਜਿਹੜੇ ਐ ਜਿਹੜੇ ਐਸੀ ਸਮਾਜ ਨੂੰ ਬਿਲੋਂਗ ਕਰਦੇ ਸੀਗੇ ਸਾਰੇ ਦੇ ਸਾਰੇ ਜਿਹੜੇ ਐ ਇਸ ਟਾਈਮ ਇਹ ਕਨਵਰਟ ਹੋ ਚੁੱਕੇ ਆ ਔਰ ਸਰਕਾਰ ਦੀ ਨੱਕ ਦੇ ਥੱਲੇ ਸਭ ਕੁਝ ਹੋ ਰਿਹਾ ਵਾ ਔਰ ਲਗਾਤਾਰ ਜਿਹੜਾ ਅੰਕੁਨ ਨਰੂਲਾ ਵਾ ਜਿੰਨੂੰ ਕਿਸੇ ਦਾ ਡਰ ਨਹੀਂਗਾ ਔਰ ਸਿੱਖ ਜ ਜਿਹੜਾ ਇੱਕ ਪਿਓ ਦੇ ਹੋ ਕੇ ਰਹਿ ਜੋ ਔਰ ਲੰਗਰ ਨਿੱਕ ਤੇ ਖਾਣਾ ਨਾ ਕਿ ਤੁਸੀਂ ਕਿਤੇ ਸ਼ਬੀਲ ਪੀਣੀ ਜੇ ਔਰ ਇੱਕ ਲੇਟੈਸਟ ਵੀਡੀਓ ਜਿਹੜੀ ਆਈ ਹੈ ਵੀਡੀਓ ਦੇ ਵਿੱਚ ਇੱਕ ਕੁੜੀ ਸਸਰੀ ਕਾਲ ਕਹਿ ਰਹੀ ਹੈ ਔਰ ਇਹ ਵਿੱਚ ਉਹ ਕਹਿ ਰਿਹਾ ਵਾ ਕਿ ਤੇਰੇ ਚ ਵਿਵੇਕ ਨਹੀਂ ਹੈਗਾ ਤੂੰ ਸਸਰੀ ਕਾਲ ਕਹਿ ਰਹੀ ਹੈ ਔਰ ਠੀਕ ਹੈ ਜੀ ਔਰ ਦੂਸਰਾ ਜਿਹੜਾ ਹਿੰਦੂ ਸਮਾ ਦੇ ਰੀਤੀ ਰਿਵਾਜਾ ਜਿਹੜੇ ਵਿਆਹ ਸ਼ਾਦੀਆਂ ਦੇ ਵਿੱਚ ਹੁੰਦੇ ਆ ਜਾਗੋ ਕੱਢਦੇ ਆ ਜਾਂ ਹਲਦੀ ਰਸਮ ਹੁੰਦੀ ਆ ਉਹਨਾਂ ਬਾਰੇ ਵੀ ਜਿਹੜੀ ਆ ਇਹ ਮਾੜੀ ਸ਼ਬਦਾਵਲੀ ਬੋਲ ਰਿਹਾ ਵਾ ਔਰ ਕਿਤੇ ਨਾ ਕਿਤੇ ਤੁਸੀਂ ਦੇਖਿਆ ਜਾਵੋ ਕਿ ਜਿਹੜੀ ਕਿਸਾਈ ਮਿਸ਼ਨਰੀਆਂ ਵਾ ਇਹਨਾਂ ਦਾ ਸਿਰਫ ਇੱਕ ਇੱਕ ਫੰਡਾ ਵਾ ਕਿ ਕਿਸੇ ਤਰੀਕੇ ਦੇ ਨਾਲ ਕਨਵਰਜਨ ਕੀਤਾ ਜਾਵੇ ਕਿਉਂਕਿ ਜਿਹੜਾ ਪੰਜਾਬ ਹੈਗਾ ਵਾ ਉਹ ਸਿੱਖ ਬਹੁਲ ਜਿਹੜਾ ਵਾ ਏਰੀਆ ਹੈਗਾ ਵਾ ਔਰ ਉਸ ਦੇ ਨਾਲ ਰਿਲੇਟਡ ਉਹਨਾਂ ਨੇ ਸ਼ਬਦ ਜਿਹੜੇ ਯੂਜ਼ ਕਰ ਲਏ ਜਿਸ ਦਾ ਸਤਗੁਰੂ ਯੀਸ਼ੂ ਹੋ ਗਿਆ ਸਤ ਸੰਗ ਹੋ ਗਿਆ ਔਰ ਹਿੰਦੂ ਸਮਾ ਦੇ ਗਰ ਰਿਹਾ ਹੈ ਜੋ ਅਭਿਸ਼ੇਕ ਦਾ ਮਤਲਬ ਵੀ ਇਸ ਤਰੀਕੇ ਦਾ ਵੜਤਾ ਕਿ ਲੋਕਾਂ ਨੂੰ ਇਹ ਲੱਗੇ ਕਿ ਵੀ ਸਮਝਦੇ ਕਿ ਜਾਣ ਬੂਝ ਕੇ ਕਰ ਰਹੇ ਹੈ ਕਿ ਕਰਨ ਕਿ ਸਮਝਦੇ ਜਾਣ ਬੂਝ ਕੇ ਕਰਦੇ ਆ ਕਿਉਂਕਿ ਦੇਖੋ 크ਰੁਸੇਡ ਦਾ ਮਤਲਬ ਵੀ ਇਹੀ ਹੋ ਗਿਆ ਨਾ ਵੀ ਆਪਣੇ ਧਰਮ ਨੂੰ ਹਾਈਡਰ ਲੈ ਕੇ ਜਣਾ ਦੂਸਰੇ ਧਰਮ ਨੂੰ ਛੱਡ ਕੇ ਆਪਣੀ ਗਿਣਤੀ ਵਧਾਣਾ ਔਰ ਨਰੋਲਾ ਜਿਹੜਾ ਵਾ ਉਹ ਇਸ ਟਾਈਮ ਇਹੀ ਕਰ ਰਿਹਾ ਕਿਉਂਕਿ ਏਸ਼ੀਆ ਦੀ ਸਭ ਤੋਂ ਵੱਡੀ ਜਿਹੜੀ ਚਰਤ ਜਿਹੜੀ ਹੈ ਇਸ ਵੇਲੇ ਖਾਂਬੜੇ ਦੇ ਵਿੱਚ ਬਣਨ ਜਾ ਰਹੀ ਹੈ ਔਰ ਇਹਦੀ ਫੰਡਿੰਗ ਕਿੱਥੋਂ ਆ ਰਹੀ ਹੈ ਕਿਉਂਕਿ ਛੋਟੇ ਛੋਟੇ ਏਰੀਆਜ਼ ਦੇ ਵਿੱਚ ਤੁਸੀਂ ਅੰਮ੍ਰਿਤਸਰ ਤਰਨਤਾਰਨ ਇਸ ਵ ਇਹ ਛੋਟੇ ਛੋਟੇ ਇਸ ਟਾਈਮ ਘਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਲਓ ਕਿ ਛੋਟੀਆਂ-ਛੋਟੀਆਂ ਚਰਚਾਂ ਬਣ ਰਹੀਆਂ ਵਾਂ ਉਹਨਾਂ ਚੋਂ ਫੰਡਿੰਗਸ ਆ ਰਹੀ ਹੈ ਇੱਕ ਚਰਚ ਦੇ ਮਗਰ ਤੁਸੀਂ 100 200 500 ਬੰਦਾ ਵੀ ਲਾ ਲਓ ਤੁਸੀਂ ਤੇ ਬਹੁਤ ਵੱਡੇ ਲੈਵਲ ਤੇ ਗੱਲ ਜਾ ਰਹੀ ਹੈ ਔਰ ਦੂਸਰਾ ਮੇਜਰ ਫੈਕਟਰ ਕੀ ਕਰਦੇ ਪਏ ਆ ਪਹਿਲੇ ਦੇ ਸਮੇਂ ਦੇ ਵਿੱਚ ਇਹ ਆਪਣੇ ਨਾਲ ਮਸੀਹ ਲਾਰੇ ਸੀਗੇ ਹੁਣ ਆਪਣੇ ਨਾਲ ਮਸ਼ੀਨ ਹੀ ਲਾਰੇ ਔਰ ਦਾ ਕਾਰਨ ਹੈ ਕਿ ਵੀ ਇਹ ਆਪਣੇ ਨੂੰ ਹਾਈਡ ਕਰ ਰਹੇ ਪਿਆ ਜੇ ਡਾਟਿਆਂ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਇਹ ਡਾਟਿਆਂ ਦੇ ਹਿਸਾਬ ਨਾਲ ਜੇ ਕ੍ਰਿਸਚਨ ਜਿਹੜੇ ਆ 1% ਆ ਪਰ ਜੇ ਕਨਵਰਟਰ ਦੇ ਹਿਸਾਬ ਨਾਲ ਵੇਖੇ ਤੇ 10% ਤੋਂ ਉੱਪਰ ਹੋ ਚੁੱਕੇ ਆ ਕਿਉਂਕਿ ਇਹ ਜਿਲੇ ਕਰਕੇ ਜਦੋਂ ਮਰਦਮ ਸ਼ੁਮਾਰੀ ਵੀ ਹੁੰਦੀ ਆ ਤੇ ਉਹਰੇ ਵਿੱਚ ਵੀ ਮਜਬੀ ਸਿੱਖ ਜਾਂ ਵਾਲਮੀਕੀ ਸਮਾਜ ਹੀ ਆਪਣੇ ਆਪ ਨੂੰ ਕੁਵਾਰੇ ਆ ਕਾਰਨ ਮੇਜਰ ਰੀਜ਼ਨ ਇਹ ਆਵਾ ਕਿ ਇਹ ਲੋਕ ਜਿਹੜੇ ਆ ਕਨਵਰਟ ਤੇ ਹੋ ਚੁੱਕੇ ਆ ਆਪਣੇ ਪਿਓ ਨੂੰ ਪਿਓ ਨਹੀਂ ਕਹਿੰਦੇ ਨਾ ਆਪਣੇ ਧਰਮ ਨੂੰ ਧਰਮ ਕਹਿੰਦੇ ਆ ਸਿਰਫ ਸਿਰਫ ਇਹ ਜਿਹੜਾ ਵਾ ਰਜ਼ਰਵੇਸ਼ਨ ਦਾ ਜਿਹੜੀ ਸਾਡਾ ਰਜ਼ਰਵੇਸ਼ਨ ਆ ਉਹਨੂੰ ਖਾ ਰਹੇ ਆ ਸੋ ਇਸ ਕਰਕੇ ਇਹ ਦੁਹਰੇ ਮਾਰ ਜਿਹੜੀ ਪੈ ਰਹੀ ਹੈ ਸਾਡੇ ਸਮਾਜ ਨੂੰ ਇੱਕ ਤੇ ਧਾਰਮਿਕ ਕਾਣ ਹੋ ਰਿਹਾ ਵਾ ਸਾਡੇ ਧਾਰਮਿਕ ਗੁਰੂਆਂ ਦੀ ਜਿਹੜੀ ਇਹ ਬੇਦਬੀ ਹੋ ਰਹੀ ਹੈ ਸਾਡੇ ਦੇਵੀ ਦੇਵਤਾ ਦੀ ਬੇਦਬੀ ਹੋ ਰਹੀ ਹੈ ਔਰ ਨਾਲ ਹੀ ਨਾਲ ਜਿਹੜਾ ਸਾਡਾ ਐਸੀ ਸਮਾਜ ਆ ਉਹਦਾ ਜਿਹੜੀ ਕਨਵਰਜਨ ਜਿਹੜੀ ਇਹ ਲਗਾਤਾਰ ਖਾ ਰਹੇ ਆ ਸੋ ਇਸ ਕਰਕੇ ਅੱਜ ਸਾਰੀਆਂ ਜਥੇਬੰਦੀਆਂ ਦੇ ਆਗ ਔਰ ਅਸੀਂ ਡੀਸੀ ਸਾਹਿਬ ਕੋ ਤੇ ਸੀਪੀ ਸਾਹਿਬ ਕੋ ਇਹ ਹੀ ਡਿਮਾਂਡ ਕਰਦੇ ਆ ਕਿ ਜੇਕਰ ਇਹਦਾ ਪ੍ਰੋਗਰਾਮ ਨਾ ਬੰਦ ਹੋਇਆ ਤੇ ਸੰਤ ਸਮਾਜ ਔਰ ਜਥੇਬੰਦੀਆਂ ਦੇ ਆਗੂਆਂ ਵੱਲੋਂ ਜਿਹੜਾ ਤਿੱਖਾ ਸੰਘਰਸ਼ ਕੀਤਾ ਜਾਵੇਗਾ ਜੇਦੀ ਜ਼ਿੰਮੇਵਾਰੀ ਸਿਰ ਤੇ ਸਿਰਫ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ ਅੱਗੇ ਵੀ ਉਹਨਾਂ ਦੇ ਪ੍ਰੋਗਰਾਮ ਹੋਏ ਆ ਕਲੀਚਨ ਕਰੀਏ ਪਿਛਲੇ ਔਰ ਸਾਲ ਨਵੇਂ ਸਾਲ ਤੇ ਵੀ ਹੋਏ ਆ ਇਸ ਸਾਲ ਕਿਉਂ ਵਿਰੋਧ ਹੋ ਰਿਹਾ ਜੀ ਇੰਨਾ ਨਹੀਂ ਹੈ ਜੀ ਕਿਉਂਕਿ ਪ੍ਰਚਾਰ ਤੇ ਅਕਸਰ ਉਹ ਕਰਦੇ ਸੀ ਪ੍ਰਚਾਰ ਦੇ ਵਿੱਚ ਅਕਸਰ ਵੀ ਉਹ ਕਹਿੰਦੇ ਸੀ ਲੰਗਰ ਬਾਰੇ ਵੀ ਸਿੱਖਾ ਬਾਰੇ ਵੀ ਪਰ ਹੁਣ ਕਿਉਂ ਮੁੱਦਾ ਉਠਾਇਆ ਜਾਦਾ ਇੰਦਾ ਨਹੀਂ ਆ ਜੀ ਲਗਾਤਾਰ ਜਦੋਂ ਵੀ ਇਹਨਾਂ ਦੇ ਪ੍ਰੋਗਰਾਮਸ ਹੁੰਦੇ ਆ ਜਾਂ ਐਸੀ ਵੀਡੀਓਜ਼ ਆਉਂਦੀ ਆ ਉਹ ਪ੍ਰਸ਼ਾਸਨ ਨੂੰ ਇਸ ਬਾਰੇ ਕੰਪਲੇਂਟਾਂ ਦਿੱਤੀਆਂ ਜਾਂਦੀਆਂ ਵਾ ਪਰ ਪਰ ਪ੍ਰਸ਼ਾਸਨ ਮੈਨੂੰ ਨਹੀਂ ਸਮਝ ਲੱਗਦੀ ਕਿਸੇ ਤੋਂ ਡਰਦਾ ਵਾ ਔਰ ਪਿਛਲੇ ਸਾਲ ਦੀਆਂ ਹੱਟ ਲਗਾਤਾਰ ਡੇਢ ਡੋ ਦੋ ਸਾਲ ਦੀਆਂ ਜਿਹੜੀਆਂ ਕੰਪਲੇਂਟਾਂ ਜੜੀਆਂ ਹੱਡੀਆਂ ਵਾ ਉਹ ਪੈਂਡਿੰਗ ਪਈਆਂ ਵਾ ਔਰ ਤੇ ਕੋਈ ਕਾਰਵਾਈ ਨਹੀਂ ਹੋਉਂਦੀ ਕਿਉਂਕਿ ਹੇਟ ਸਪੀਚ ਕਰਦਾ ਵਾ ਔਰ ਕਿਤੇ ਨਾ ਕਿਤੇ ਏਜੰਸੀਆ ਦਾ ਬੰਦਾ ਵਾ ਇਹ ਚਾਹਦਾ ਵਾ ਕਿ ਵੀ ਤੰਗੀ ਕਰੀਏ ਹੁਣ ਤਨ ਲੱਗਦਾ ਵੀ ਹੁਣ ਕਿਹੜੀ ਦਿੱਤੀ ਉਹ ਵੀ ਪ ਇਹ ਨਹੀਂ ਹੁੰਦੇ ਨਹੀਂ ਕਿਉਂਕਿ ਇਹ ਸਮਾਜ ਹੁਣ ਜਾਗਰਤ ਹੋ ਚੁੱਕਾ ਵਾ ਸਾਰੇ ਸਮਾਜ ਹੀ ਇਕੱਠੇ ਹੋ ਚੁੱਕੇ ਆ ਕਿਉਂਕਿ ਜਿਹੜੀ ਜਿਹੜੀ ਕ੍ਰਾਂਤੀ ਹੈ ਧਰਮ ਦੀ ਜਿਹੜੀ ਕ੍ਰਾਂਤੀ ਆਪਾਂ ਲੈ ਕੇ ਆਵਾਂਗੇ ਅੱਜ ਸਾਰੇ ਜਥੇਬੰਦੀਆਂ ਦੇ ਆਗੂਆਂ ਨੇ ਇਹ ਉਹਨਾਂ ਦਾ ਸਨਮਾਨਯਕ ਪ੍ਰਣ ਕੀਤਾ ਵਾ ਕਿ ਅਸੀਂ ਇਕੱਠੇ ਹੋ ਕੇ ਜਿਹੜੀ ਧਰਮ ਪਰਵਰਤਨ ਦੀ ਜਿਹੜੀ ਇਹ ਕ੍ਰੀਤੀ ਜਿਹੜੀ ਇਹਦੇ ਖਿਲਾਫ ਲੜਾਂਗੇ ਖਲੋਵਾਂਗੇ ਜੇਕਰ ਪ੍ਰਸ਼ਾਸਨ ਨਹੀਂ ਕਰਦਾ ਤਾਂ ਫਿਰ ਅਸੀਂ ਦੂਜੇ ਤਰੀਕੇ ਨਾਲ ਕਰਾਵਾਂਗੇ 11 ਤਰੀਕ ਨੂੰ ਪ੍ਰੋਗਰਾਮ ਨਹੀਂ ਕੈਨਸਲ ਹੁੰਦਾ ਹੁੰਦਾ ਵਾ ਤੇ ਫੇਰ ਨੈਸਟ ਕਰੀਏ ਅਸੀਂ ਸੰਘਰਸ਼ ਕਰਾਂਗੇ ਜੀ ਅਸੀਂ ਪ੍ਰੋਗਰਾਮ ਹੀ ਨਹੀਂ ਹੋਣ ਦੇਣਾ ਅਸੀਂ ਕਿਉਂਕਿ ਸਾਰੀਆਂ ਹਾਂਜੀ ਵਿਰੋਧ ਬਿਲਕੁਲ ਤਿੱਖਾ ਹੋਏਗਾ ਜੀ ਵਾਲਮੀਕ ਸਮਾਜ ਵੀ ਵਿਰੋਧ ਕਰੇਗਾ ਹਿੰਦੂ ਸਮਾਜ ਵੀ ਵਿਰੋਧ ਕਰੇਗਾ ਔਰ ਸਿੱਖ ਸਮਾਜ ਵੀ ਇਸਦਾ ਵਿਰੋਧ ਕਰੇਗਾ ਠੀਕ ਹੈ